ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਤੂੰ ਸੁਲਤਾਨ ਕਾ ਹਉ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਕਿਉ ਕਥੀ ਕਥੇ ਕਦ ਦੇਖਾਂ, ਮੈਂ ਕਥਨ ਕਥਨ ਨਾ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਸ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
19ਵੀਂ ਅਸ਼ਟਪਦੀ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ ਤੇ ਪੰਜਵਾਂ ਪਦਾ ਹੈ। ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਮਹਾਰਾਜ ਜੀ ਉਪਦੇਸ਼ ਕਰ ਰਹੇ ਹਨ, ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੈ ਮੂਰਖ ਮਨਾ। ਹੇ ਮੂਰਖ ਮਨ, ਜਿਹੜਾ ਸੰਸਾਰਕ ਧਨ ਹੈ, ਇਹਨੇ ਤੇਰੇ ਨਾਲ ਨਹੀਂ ਜਾਣਾ ਹੈ। ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੈ ਮੂਰਖ ਮਨਾ। ਹੇ ਮੇਰੇ ਮੂਰਖ ਮਨ, ਫੇਰ ਕਿਉਂ ਕਹਿੰਦਾ ਇਹਨੂੰ ਚਿੰਬੜਦਾ ਹੈ? ਮਹਾਰਾਜ ਕਹਿੰਦਾ ਕਿ ਪਕੜ ਕਿਉਂ ਕਰਦਾ ਹੈ? ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੁਤ ਮੀਤ ਕੁਟੰਬ ਅਰ ਬਨਿਤਾ, ਇਨ ਤੇ ਕਹੋ ਤੁਮ ਕਵਨ ਸਨਾਥਾ। ਮਹਾਰਾਜ ਕਹਿੰਦੇ ਜਿਹੜੇ ਪੁੱਤਰ ਹੈ, ਮੀਤ ਮੈਨੇ ਮਿੱਤਰ, ਕੁਟੰਬ ਮੈਨੇ ਟੱਬਰ, ਬਨਤਾ ਕਹਿੰਦੇ ਵਹੁਟੀ ਨੂੰ। ਕਹਿੰਦੇ ਤੂੰ ਦੱਸ ਇਹਨਾਂ ਤੋਂ ਕੌਣ ਸੁਰੱਖਿਅਤ ਹੋਇਆ? ਕਹਿੰਦਾ ਇਹਨਾਂ ਤੋਂ ਕੌਣ ਸੁਰੱਖਿਅਤ, ਇਹਨਾਂ ਤੋਂ ਸੁਰੱਖਿਆ ਕਿਸ ਨੂੰ ਮਿਲੇ? ਇਹਨਾਂ ਕੋਲੋਂ, ਇਹਨਾਂ ਕੋਲੋਂ ਕਿਆ ਆਪਾਂ ਨੂੰ ਸੁਰੱਖਿਆ ਮਿਲ ਸਕਦੀ ਹੈ? ਇਨ ਤੇ ਕਹੋ ਤੁਮ ਕਵਨ ਸਨਾਥਾ। ਤੇ ਮਹਾਰਾਜ ਕਹਿੰਦੇ ਕਿਆ ਇਹਨਾਂ ਤੋਂ ਜਿਹੜਾ ਟੱਬਰ ਹੈ, ਕਹਿੰਦੇ ਇਹਦੇ ਕੋਲੋਂ ਕੋਈ ਤੈਨੂੰ ਸੁਰੱਖਿਆ ਮਿਲ ਸਕਦੀ ਹੈ? ਇਹ ਕੁਐਸਚਨ ਕਰਿਆ ਮਹਾਰਾਜ ਜੀ ਨੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਰਾਜ ਰੰਗ ਮਾਇਆ ਵਿਸਥਾਰ, ਇਨ ਤੇ ਕਹੋ ਕਵਨ ਛੁਟਕਾਰ। ਮਹਾਰਾਜ ਜੀ ਸਮਝਾਉਂਦੇ ਹਨ, ਕਹਿੰਦੇ ਜਿਹੜਾ ਇਹ ਤੇਰਾ ਰਾਜ ਹੈ, ਰੰਗ ਰਲੀਆਂ ਖੁਸ਼ੀਆਂ ਮਾਣ ਰਿਹਾ ਹੈ ਤੇ ਮਾਇਆ ਦਾ ਪਸਾਰਾ ਕੀਤਾ ਹੋਇਆ ਹੈ। ਰਾਜ ਰੰਗ ਮਾਇਆ ਵਿਸਥਾਰ, ਇਨਤੇ ਕੋ ਕਵਨ ਛੁਟਕਾਰ। ਮਹਾਰਾਜ ਜੀ ਕਹਿੰਦੇ ਇਹਨਾਂ ਦੇ ਵਿੱਚ ਫਸਿਆ ਦੱਸ ਕੌਣ ਛੁੱਟ ਸਕਦਾ ਹੈ? ਕਦੋਂ ਕਦੋਂ ਛੁੱਟਿਆ? ਕਹਿੰਦੇ ਕੋਈ ਛੁੱਟਿਆ ਕੋਈ ਅੱਜ ਤੱਕ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਾਸਾਰੀ। ਮਹਾਰਾਜ ਕਹਿੰਦੇ ਅਸ ਕਹਿੰਦੇ ਘੋੜੇ ਹੋਏ, ਹਸਤੀ ਮੈਨੇ ਹਾਥੀ, ਤੇ ਰਥ ਆਦ ਸਵਾਰੀਆਂ। ਅਸ ਹਸਤੀ ਰਥ ਸਵਾਰੀ, ਘੋੜੇ ਹਾਥੀ ਤੇ ਰਥ ਦੀਆਂ ਜਿਹੜੀਆਂ ਸਵਾਰੀਆਂ ਹੈ। ਝੂਠਾ ਡੰਫ ਝੂਠ ਪਾਸਾਰੀ। ਮਹਾਰਾਜ ਕਹਿੰਦੇ ਜਿਹੜਾ ਝੂਠਾ ਦਿਖਾਵਾ ਹੈ ਤੇ ਝੂਠ ਦਾ ਪਸਾਰਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਮਹਾਰਾਜ ਉਪਦੇਸ਼ ਕਰਦੇ ਹਨ, ਜਿਹਨੇ ਦੀਏ ਤਿਸ ਬੁਝੈ ਨਾ ਬੇਗਾਨਾ, ਨਾਮ ਵਿਸਾਰ ਨਾਨਕ ਪਛੋਤਾਨਾ। ਕਹਿੰਦਾ ਜਿਸਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਹੈ, ਉਸ ਨੂੰ ਕਹਿੰਦਾ ਪਛਾਣਨਾ ਨਹੀਂ ਹੈ। ਹੇ ਨਾਨਕ, ਨਾਮ ਵਿਸਾਰ ਨਾਨਕ ਪਛੋਤਾਨਾ। ਕਹਿੰਦਾ ਨਾਮ ਨੂੰ ਭੁੱਲ ਗਏ, ਵਿਸਾਰ ਗਏ, ਅੰਤ ਨੂੰ ਪਛਤਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੈਗਾ ਛੇਵਾਂ ਪਦਾ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਗੁਰ ਕੇ ਮਾਤੋਂ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਹਾਰਾਜ ਜੀ ਕਹਿ ਰਹੇ ਇਹ ਅਣਜਾਣ, ਇਆਣੇ ਕਹਿੰਦੇ ਇਹ ਗੁਰ ਕੇ ਮਾਤੋਂ ਲੇਹ ਇਆਣੇ, ਅਣਜਾਣ ਤੂੰ ਗੁਰੂ ਦੀ ਸਿੱਖਿਆ ਲੈ ਲੈ। ਮਹਾਰਾਜ ਜੀ ਕਹਿੰਦੇ ਗੁਰ ਕੇ ਮਾਤੋਂ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਹਾਰਾਜ ਕਹਿੰਦੇ ਭਗਤੀ ਤੋਂ ਬਗੈਰ ਮਹਾਰਾਜ ਜਿਹੜੀ ਮਨ ਦੀ ਮੱਤ ਹੈ ਜਿਹੜੀ, ਬੜੇ ਸਿਆਣੇ ਡੁੱਬ ਗਏ ਹਨ, ਭਾਵ ਗੁੰਮਰਾਹ ਹੋ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਮਹਾਰਾਜ ਕਹਿੰਦੇ ਇਸ ਲਈ ਜਿਹੜੀ ਹਰੀ ਪਰਮੇਸ਼ਰ ਜਿਹੜੀ ਭਗਤੀ ਹੈ, ਹੇ ਮੇਰੇ ਮਿੱਤਰ, ਮਨ ਨੂੰ ਮਿੱਤਰ ਬਣਾ ਕੇ ਪਰਮੇਸ਼ਰ ਦੀ ਜਿਹੜੀ ਉਹ ਭਗਤੀ ਕਰਨੀ ਹੈ। ਮਹਾਰਾਜ ਜੀ ਕਹਿੰਦੇ, ਨਿਰਮਲ ਹੋਏ ਤੁਮਾਰੋ ਚੀਤ, ਇਸ ਤਰ੍ਹਾਂ ਜਿਹੜਾ ਤੇਰਾ ਮਨ ਹੈ, ਇਸ ਤਰ੍ਹਾਂ ਨਿਰਮਲ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਰਨ ਕਮਲ ਰਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ। ਜੋ ਵਾਹਿਗੁਰੂ ਜੀ, ਪ੍ਰਭੂ ਜੀ ਦੇ ਚਰਨ ਕਮਲ ਹੈ, ਉਹਨਾਂ ਨੂੰ ਆਪਣੇ ਮਨ ਦੇ ਵਿੱਚ ਧਾਰਨ ਕਰ ਲੈ। ਮਹਾਰਾਜ ਜੀ ਕਹਿੰਦੇ, ਚਰਨ ਕਮਲ ਰੱਖੋ ਮਨ ਮਾਹੇ, ਮਨ ਦੇ ਵਿੱਚ ਧਾਰਨ ਕਰ ਲੈ ਚਰਨ ਕਮਲਾਂ ਨੂੰ ਪਰਮੇਸ਼ਰ ਦੇ ਜੋ ਹੈ। ਫਿਰ ਕਿਆ ਹੋ ਜਾਊਗਾ? ਜਨਮ ਜਨਮ ਕੇ ਕਿਲਬਿਖ ਜਾਹੇ, ਜਿਹੜੇ ਤੇਰੇ ਜਨਮਾਂ ਜਨਮਾਂ ਦੇ ਪਾਪ ਹੈ, ਉਹ ਨਾਸ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪ ਜਪਹੁ ਅਵਰਾ ਨਾਮ ਜਪਾਵਹੁ, ਸੁਨਤ ਕਹਤ ਰਾਹਤ ਗਤ ਪਾਵਹੁ। ਮਹਾਰਾਜ ਕਹਿੰਦੇ, ਜਿਹੜਾ ਪਰਮੇਸ਼ਰ ਦਾ ਨਾਮ ਹੈ, ਕਹਿੰਦੇ ਆਪ ਵੀ ਜਪੋ ਤੇ ਹੋਰਨਾਂ ਨੂੰ ਵੀ ਜਪਾਵੋ। ਤੇ ਅੱਗੇ ਫਿਰ ਉਪਦੇਸ਼ ਕਰ ਰਹੇ ਹਨ, ਸੁਨਤ ਕਹਤ ਰਾਹਤ ਗਤ ਪਾਵੋ। ਕਹਿੰਦਾ ਨਾਮ ਨੂੰ ਸੁਣਨ ਦੇ ਨਾਲ, ਰਾਮ ਨੂੰ, ਨਾਮ ਨੂੰ ਜਿਹੜਾ ਸੁਣਨਾ ਕੰਨਾਂ ਦੇ ਨਾਲ ਤੇ ਰਸਾਂ ਨਾਲ ਉਚਾਰਨ ਕਰਦੇ ਰਹਿਣਾ, ਇਹਦੇ ਨਾਲ ਮਹਾਰਾਜ ਕਹਿੰਦੇ ਜਿਹੜੀ ਤੇਰੀ ਸੁਣਤ ਕਹਤ ਰਹਿਤ ਗਤ ਪਾਵੋ, ਇਸ ਤਰ੍ਹਾਂ ਜਿਹੜੀ ਤੇਰੀ ਰਹਿਤ ਹੈ ਨਾ, ਮਹਾਰਾਜ ਕਹਿੰਦੇ ਰਹਿਤ ਵਿੱਚ ਆ ਜਾਊਗਾ ਤੂੰ ਤੇ ਤੈਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਰ ਭੂਤ ਸਤ ਹਰਿ ਕੋ ਨਾਉ। ਸਾਰ ਰੂਪ, ਜਿਹੜਾ ਸਾਰ ਰੂਪ ਹੈ, ਮਹਾਰਾਜ ਕਹਿੰਦੇ ਸਤ ਰੂਪ ਹੈ ਜਿਹੜਾ, ਹਰੀ ਦਾ ਹੀ ਨਾਮ ਹੈ। ਸਾਰ ਭੂਤ ਸਤ ਹਰਿ ਕੋ ਨਾਉ, ਜਿਹੜਾ ਸਾਰ ਰੂਪ ਹੈ, ਜਿਹੜਾ ਸਤ ਰੂਪ ਹੈ ਨਾ, ਹਰੀ ਦਾ ਹੀ ਨਾਮ ਹੈ। ਸਹਿਜ ਸੁਭਾਏ ਨਾਨਕ ਗੁਣ ਗਾਓ। ਹੇ ਨਾਨਕ, ਪਰਮੇਸ਼ਰ ਹੈ ਜੋ, ਉਹਨਾਂ ਦੇ ਸਹਿਜ ਸੁਭਾਅ ਨਾਲ ਗੁਣ ਗਾਇਨ ਕਰੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਹਿਜ ਸੁਭਾਅ ਨਾਲ ਮਹਾਰਾਜ ਕਹਿੰਦੇ ਗੁਣ ਗਾਣਾ ਕਰੋ ਪ੍ਰਭੂ ਪਰਮੇਸ਼ਰ ਜੀ ਦੇ। ਤੇ ਜਿਹੜਾ ਸਾਰਾ ਰੂਪ ਹੈ, ਮਹਾਰਾਜ ਜੀ ਕਹਿੰਦੇ ਸਤ ਸਰੂਪ ਹਰੀ ਦਾ ਹੀ ਨਾਮ ਹੈ ਇਹ। ਅਤੇ ਹੁਣ ਸੱਤਵਾਂ ਜੋ ਪਦਾ ਹੈ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਮਹਾਰਾਜ ਉਪਦੇਸ਼ ਕਰਦੇ ਹਨ, ਗੁਣ ਗਾਵਤ ਤੇਰੇ ਉਤਰਸ ਮੈਲ। ਹੇ ਮੇਰੇ ਮਨ, ਹੇ ਮਨ, ਵਾਹਿਗੁਰੂ ਦੇ ਗੁਣ ਗਾਉਂਦਿਆਂ ਮਹਾਰਾਜ ਕਹਿੰਦੇ ਜਿਹੜੇ ਤੇਰੀ ਮੈਲ ਹੈ ਨਾ, ਉਹ ਸਾਰੀ ਧੋਤੀ ਜਾਵੇਗੀ। ਗੁਣ ਗਾਵਤ ਤੇਰੇ ਉਤਰਸ ਮੈਲ, ਉਤਰ ਜਾਵੇਗੀ ਤੇਰੀ ਮੈਲ ਹੈ ਜਿਹੜੀ। ਬਿਨਸ ਜਾਏ ਹਉਮੈ ਬਿਖ ਫੈਲ, ਜਿਹੜੇ ਹਉਮੈ ਦੀ ਜ਼ਹਿਰ ਹੈ ਨਾ, ਮਹਾਰਾਜ ਕਹਿੰਦੇ ਹਨ ਜਿਹੜੀ ਇਹ ਜ਼ਹਿਰ ਫੈਲੀ ਹੋਈ ਹੈ ਨਾ, ਮਹਾਰਾਜ ਕਹਿੰਦੇ ਬਿਨਸ ਜਾਊਗੀ, ਖਤਮ ਹੋ ਜਾਊਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੋਏ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਹੋਏ ਅਚਿੰਤ ਬਸੈ ਸੁਖ ਨਾਲ। ਮਹਾਰਾਜ ਜੀ ਕਹਿੰਦਾ ਇਸ ਤਰ੍ਹਾਂ ਤੋਂ ਜਦੋਂ ਪਰਮੇਸ਼ਰ ਜਿਹੜਾ ਨਾਮ ਹੈ, ਸਾਸ ਗਰਾਸ ਜਪੂੰਗਾ ਨਾ, ਸਾਸ ਗਰਾਸ ਹਰ ਨਾਮ ਸੰਭਾਲ, ਜਦੋਂ ਸਾਸ ਗਰਾਸ ਪਰਮੇਸ਼ਰ ਨਾਮ ਜਿਹੜਾ ਸੰਭਾਲ ਕਰੂੰਗਾ, ਜਪੂੰਗਾ, ਹੋਏ ਅਚਿੰਤ ਵਸੈ ਸੁਖ ਨਾਲ, ਫੇਰ ਤੂੰ ਬੇਫਿਕਰ ਹੋ ਕੇ ਜਗ ਦੇ ਵਿੱਚ ਸੁਖ ਸਮੇਤ ਵਸੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛਾਡ ਸਿਆਣਪ ਸਗਲੀ ਮਨਾ, ਸਾਧ ਸੰਗ ਪਾਵੇ ਸੱਚ ਧਨਾ। ਮਹਾਰਾਜ ਕਹਿੰਦੇ ਜਿਹੜੀ ਚਤੁਰਾਈ ਹੈ ਨਾ, ਸਿਆਣਪਾਂ ਤੇਰੀਆਂ ਜਿਹੜੀਆਂ ਮਨ ਦੀਆਂ, ਇਹਨਾਂ ਨੂੰ ਛੱਡ ਦੇ। ਮਹਾਰਾਜ ਕਹਿੰਦੇ ਸਾਧ ਸੰਗ ਪਾਵੇ ਸੱਚ ਧਨਾ, ਇਸ ਤਰ੍ਹਾਂ ਜਿਹੜਾ ਸੱਚਾ ਧਨ ਹੈ, ਸਾਧ ਸੰਗਤ ਕਰ, ਉਹਦੇ ਵਿੱਚ ਪ੍ਰਾਪਤ ਹੋ ਕਰ ਲਵੇਂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਸੱਚ ਦਾ ਧਨ ਹੈ, ਮਹਾਰਾਜ ਕਹਿੰਦੇ ਸਾਧ ਸੰਗਤ ਦੇ ਵਿੱਚੋਂ ਪ੍ਰਾਪਤ ਕਰ ਲੂੰਗਾ। ਫਿਰ ਆਪਣੇ ਚਤੁਰਾਈਆਂ ਸਿਆਣਪਾਂ ਜਿਹੜੀਆਂ ਹੈ ਮਨ ਨੂੰ ਛੱਡ ਦੇ, ਮਹਾਰਾਜ ਕਹਿ ਰਹੇ ਹਨ। ਹਰ ਪੂੰਜੀ ਸੰਚ ਕਰੋ ਵਿਵਹਾਰ, ਜਾਂ ਸੁਖ ਦਰਗਹਿ ਜੈਕਾਰ। ਜਿਹੜਾ ਹਰੀ ਦਾ ਨਾਮ ਰੂਪੀ ਰਾਸ ਹੈ, ਉਹਨੂੰ ਇਕੱਠੀ ਕਰ ਲੈ। ਮਹਾਰਾਜ ਕਹਿੰਦੇ ਹਰ ਪੂੰਜੀ ਸੰਚ ਕਰੋ ਵਿਵਹਾਰ, ਇਸ ਤਰ੍ਹਾਂ ਜਿਹੜੀ ਹਰੀ ਨਾਮ ਦੀ ਪੂੰਜੀ ਹੈ, ਇਹਨੂੰ ਇਕੱਠਾ ਕਰ ਲੈ, ਇਹਦਾ ਵਪਾਰ ਕਰ। ਮਹਾਰਾਜ ਜੀ ਕਹਿੰਦੇ, ਇਹਾਂ ਸੁਖ ਦਰਗਹਿ ਜੈ ਘਾਰ, ਇਹਾਂ ਸੁਖ ਮਿਲੇ, ਇਸ ਜਗ ਦੇ ਵਿੱਚ ਸੁਖ ਮਿਲੇਗਾ। ਤੇ ਦਰਗਹਿ ਜੈ ਘਾਰ, ਤੇ ਦਰਗਾਹ ਦੇ ਵਿੱਚ ਧਨ ਧਨ ਧਨਤਾ ਪ੍ਰਾਪਤ ਹੋਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੇ ਮਸਤਕ ਲੇਖ। ਸਰਬ ਨਿਰੰਤਰ ਏਕੋ ਦੇਖ। ਮਹਾਰਾਜ ਕਹਿੰਦੇ ਸਾਰਿਆਂ ਦੇ ਅੰਦਰ ਜਿਹੜਾ ਇੱਕ ਪਰਮੇਸ਼ਰ ਹੈ, ਉਸ ਨੂੰ ਦੇਖਣਾ ਕਰ, ਉਸ ਦੇ ਦਰਸ਼ਨ ਕਰ। ਸਾਰਿਆਂ ਦੇ ਅੰਦਰ ਇੱਕ ਪਰਮੇਸ਼ਰ ਜਿਹੜਾ, ਉਹ ਸਾਰਿਆਂ ਦੇ ਦਰਸ਼ਨ ਕਰ। ਮਹਾਰਾਜ ਕਹਿੰਦੇ ਹਨ, ਕਹੋ ਨਾਨਕ ਜਾ ਕੇ ਮਸਤਕ ਭਾਗ। ਹੇ ਨਾਨਕ, ਮਹਾਰਾਜ ਸਮਝਾਉਂਦੇ ਹਨ, ਜਿਹਦੇ ਮੱਥੇ ਉੱਤੇ ਕਹਿੰਦੇ ਉੱਤਮ ਕਰਮ, ਉੱਤਮ ਲੇਖ ਲਿਖੇ ਹੁੰਦੇ ਹਨ। ਕਹੋ ਨਾਨਕ ਜਾ ਕੇ ਮਸਤਕ ਲੇਖ, ਜਿਹਨਾਂ ਦੇ ਮਸਤਕਾਂ ਵਿੱਚ ਲੇਖ ਲਿਖਿਆ ਹੁੰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਫਿਰ ਇੱਕ ਦੇ ਇੱਕੇ ਦੇਖਦੇ ਆ ਸਾਰਿਆਂ ਦੇ ਅੰਦਰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਜੋ ਅੱਠਵਾਂ ਪਦਾ ਹੈ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਏਕੋ ਜਪ ਏਕੋ ਸਾਲਾਹੇ। ਹੇ ਜੀਵ, ਮਹਾਰਾਜ ਕਹਿ ਰਹੇ ਹਨ, ਇੱਕ ਜਿਹੜਾ ਵਾਹਿਗੁਰੂ ਜੀ ਹੈ, ਉਹਨੂੰ ਜਪਣਾ ਕਰ ਤੂੰ। ਏਕ ਸਿਮਰ ਏਕੋ ਮਨ ਆਹੇ। ਜੇ ਇੱਕ ਦੀ ਸਿਫਤ ਸਲਾਹ ਕਰ, ਇੱਕ ਦਾ ਸਿਮਰਨ ਕਰ, ਤੇ ਮਨ ਵਿੱਚ ਲੋਚਾ ਵੀ ਇੱਕੋ ਦੀ ਕਰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਏਕਸ ਕੇ ਗੁਣ ਗਾਓ ਅਨੰਤ। ਕਹਿੰਦਾ ਜੋ ਬੇਅੰਤ ਹੈ ਵਾਹਿਗੁਰੂ ਜੀ, ਜੋ ਇੱਕ ਹੈ, ਉਹਦੇ ਗੁਣ ਗਾਉਣਾ ਕਰੋ। ਮਨ ਤਨ ਜਾਪ ਏਕ ਭਗਵੰਤ। ਤੇ ਮਨ ਕਰਕੇ ਤੇ ਤਨ ਕਰਕੇ ਇੱਕੋ ਜਿਹੜਾ ਭਗਵੰਤ ਹੈ, ਉਸ ਦਾ ਜਾਪ ਕਰੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਏਕੋ ਏਕ ਏਕ ਹਰਿ ਆਪ। ਜੋ ਵਾਹਿਗੁਰੂ ਜੀ ਪਰਮੇਸ਼ਰ ਹੈ, ਪ੍ਰਭੂ ਹੈ, ਉਹ ਇੱਕ ਹੈ ਤੇ ਆਪਣੇ ਆਪ ਹੈ। ਉਹ ਸਾਰੇ ਪਰਿਪੂਰਨ ਹੈ, ਪੂਰ ਰਿਹਾ ਹੈ। ਪੂਰਨ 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 ਰਹਿਓ ਪ੍ਰਭ ਵਿਆਪ। ਜੋ ਇੱਕ ਵਾਹਿਗੁਰੂ ਜੀ ਹੈ, ਜੋ ਆਪਣੇ ਆਪ ਹੀ ਹੈ, ਉਹ ਪੂਰਨ ਪੂਰਨ ਰਹਿਓ ਪ੍ਰਭ ਵਿਆਪ। ਉਹ ਵਾਹਿਗੁਰੂ ਜੀ ਪੂਰਨ ਹੋ ਕੇ ਸਾਰੇ ਜਗ੍ਹਾ ਤੇ ਵਿਆਪ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨਕ ਵਿਸਥਾਰ ਏਕ ਤੇ ਭੈ, ਏਕ ਅਰਾਧ ਪ੍ਰਾਸ਼ਤ ਗਏ। ਅਨਕ ਵਿਸਥਾਰ ਏਕ ਤੇ ਭੈ, ਜਿਹੜਾ ਵਾਹਿਗੁਰੂ ਜੀ ਇੱਕ ਹੈ, ਉਹ ਤੋਂ ਅਨੇਕਾਂ ਜਿਹੜਾ ਪਸਾਰੇ ਹੋਏ ਹਨ। ਇੱਕ ਵਾਹਿਗੁਰੂ ਤੋਂ ਅਨੇਕ ਪ੍ਰਕਾਰ ਅਨੇਕਾਂ ਪਸਾਰੇ ਹੋਏ ਹਨ। ਏਕ ਅਰਾਧ ਪ੍ਰਾਸ਼ਤ ਗਏ, ਤੇ ਜਿਹੜਾ ਇੱਕ ਹੈ ਵਾਹਿਗੁਰੂ ਜੀ, ਉਸ ਨੂੰ ਹੀ ਆਰਾਧਨਾ ਕਰੋ ਤੇ ਤੇਰੇ ਜਿਹੜੇ ਪਾਪ ਹੈ ਦੂਰ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਨ੍ਹਾਂ ਨੇ ਇੱਕ ਨੂੰ ਅਰਾਧਿਆ, ਮਹਾਰਾਜ ਕਹਿੰਦੇ ਉਹਨਾਂ ਜਿਹੜੇ ਸਾਰੇ ਦੁੱਖ ਸੀ ਉਹ ਪਾਪ ਦੂਰ ਹੋ ਗਏ ਹਨ। ਮਨ ਤਨ ਅੰਤਰ ਏਕ ਪ੍ਰਭ ਰਾਚਾ, ਗੁਰ ਪ੍ਰਸਾਦ ਨਾਨਕ ਇੱਕ ਜਾਚਾ। ਗੁਰੂ ਦੀ ਕਿਰਪਾ ਦੇ ਨਾਲ ਹੇ ਨਾਨਕ, ਜਿਨ੍ਹਾਂ ਦੇ ਅੰਦਰ ਮਨ ਤੇ ਤਨ ਦੇ ਅੰਦਰ ਇੱਕੋ ਪ੍ਰਭੂ ਹੈ, ਉਹਦੇ ਨਾਲ ਜੁੜੇ ਹੋਏ ਹਨ, ਰਚੇ ਹੋਏ ਹਨ, ਉਹਨਾਂ ਨੇ ਇੱਕ ਨੂੰ ਪਛਾਣ ਲਿਆ ਹੈ। ਗੁਰੂ ਦੀ ਕਿਰਪਾ ਨਾਲ ਹੀ ਮਨ ਦੇ ਤਨ ਦੇ ਅੰਦਰ ਇੱਕੋ ਪ੍ਰਭੂ ਰਚ ਰਿਹਾ ਹੈ, ਜੋ ਉਹਨਾਂ ਨੇ ਉਸਨੂੰ ਜਾਣਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਤਨ ਅੰਤਰ ਏਕ ਪ੍ਰਭ ਰਾਤਾ, ਜਿਨ੍ਹਾਂ ਨੇ ਵੀ ਮਨ ਨਾਲ ਤਨ ਦੇ ਅੰਦਰ ਇੱਕ ਨੂੰ ਜਿਨ੍ਹਾਂ ਦੇ ਪਰੋ ਲਿਆ ਹੈ, ਜਿਨ੍ਹਾਂ ਨੇ ਆਪਣਾ ਜੀਵਨ ਉਹਦੇ ਨਾਲ ਜੋੜ ਲਿਆ ਹੈ, ਗੁਰੂ ਕਿਰਪਾ ਦੁਆਰਾ ਉਹਨਾਂ ਨੇ ਉਸਨੂੰ ਜਾਣਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇਹ ਜੋ 19ਵੀਂ ਅਸ਼ਟਪਦੀ ਹੈ, ਗੁਰੂ ਕਿਰਪਾ ਦੇ ਦੁਆਰਾ ਸੰਪੂਰਨ ਹੋਈ ਹੈ। ਸੇਵਾ ਨਿਭਾਉਂਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਗਲਤੀਆਂ ਬੱਚਿਆਂ ਕੋਲੋਂ ਰਹਿ ਜਾਂਦੀਆਂ ਹਨ, ਖਿਮਾ ਮੰਗਦੇ ਹਾਂ। ਸੋਧ ਕੇ ਪ੍ਰਵਾਨ ਕਰਨ ਲਈ ਬੇਨਤੀ ਜ਼ਰੂਰੀ ਅਰਦਾਸ ਹੈ ਜੀ। ਬੱਚਿਆਂ ਕੋਲੋਂ ਇਸੇ ਤਰ੍ਹਾਂ ਆਪਣਾ ਕਿਰਪਾ ਰੂਪੀ ਹੱਥ ਰੱਖ ਕੇ ਸੇਵਾਵਾਂ ਲੈਂਦੇ ਰਹਿਣ ਲਈ ਬੇਨਤੀ ਕਰਦੇ ਹਾਂ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਬੱਚਿਆਂ ਦਾ ਜੋ ਦਰਬਾਰ ਦੇ ਅੰਦਰ ਆਉਂਦੇ ਹਨ ਉਹਨਾਂ ਦਾ ਵੀ ਧੰਨਵਾਦ ਹੈ, ਜੋ ਬਾਹਰ ਸਰਵਣ ਕਰਦੇ ਹਨ ਉਹਨਾਂ ਦਾ ਵੀ ਧੰਨਵਾਦ ਹੈ। ਸੋ ਇੱਥੇ ਹੁਣ ਕਥਾ ਨੂੰ ਵਿਰਾਮ ਦੇਣ ਦੀ ਬੇਨਤੀ ਹੈ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।